Hello, welcome you all in my channel Concept Guru AK ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਇਹ ਵੀਡੀਓ ਸਾਰਿਆਂ ਲਈ ਹੈ, ਸਟੂਡੈਂਟਸ ਵਾਸਤੇ ਵੀ ਤੇ ਹਰ ਇੱਕ ਲਈ, ਕਿਉਂਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਹੈ ਉਹ ਕਿਵੇਂ ਕੰਮ ਕਰਦੀ ਹੈ ਤੇ ਉਹਦਾ ਤੁਹਾਨੂੰ ਕੀ ਲਾਭ ਹੋਣ ਵਾਲਾ ਹੈ, ਉਹੀ ਇਹ 'ਚ ਦੱਸਣਾ ਮੈਂ। ਬਈ ਹੁਣ ਇਹ ਮੇਟਾ AI ਤੁਹਾਡੇ WhatsApp 'ਚ ਆ ਗਈ ਹੈ, ਜਿਹਦੇ 'ਚ ਤੁਸੀਂ ਸਕਿੰਟਾਂ 'ਚ ਕਿਸੇ ਵੀ ਪ੍ਰਸ਼ਨ ਦਾ ਉੱਤਰ ਜਾਣ ਸਕਦੇ ਹੋ, ਦੇਖ ਸਕਦੇ ਹੋ। ਜਿਹੜਾ ਅਸੀਂ ਕੰਮ ਗੂਗਲ ਕੋਲੋਂ ਕਰਦੇ ਸੀ, ਉਹ ਹੁਣ ਮੇਟਾ AI ਕਰੇਗਾ। ਮੈਂ ਤੁਹਾਨੂੰ ਹੁਣੇ ਦਿਖਾਨਾ ਵਾਂ। ਬੇਟਾ, ਤੁਹਾਡੇ ਮੋਬਾਈਲ ਫੋਨ ਦੇ ਵਿੱਚ WhatsApp 'ਚ ਦੇਖੋਗੇ ਤੇ ਇਹ ਜਿਹੜਾ ਆਈਕੋਨ ਤੁਹਾਡਾ ਬਣਿਆ ਹੋਇਆ ਹੈ, ਇਸ ਨਿਸ਼ਾਨ ਦੇ ਉੱਪਰ ਇਹ ਤੁਹਾਨੂੰ ਦਿਖਾਈ ਦੇਵੇਗਾ। ਜੇਕਰ ਦਿਖਾਈ ਨਹੀਂ ਦੇ ਰਿਹਾ ਤੇ ਇਹਦਾ ਅਰਥ ਇਹ ਹੈ ਵੀ ਤੁਹਾਡਾ ਜਿਹੜਾ WhatsApp ਹੈ ਉਹ ਨਹੀਂ ਹੈਗਾ, ਅਪਡੇਟ ਨਹੀਂ ਹੈ। ਉਹਨੂੰ ਅਪਡੇਟ ਕਰ ਲਓਗੇ ਤੇ ਤੁਹਾਨੂੰ ਇਹ ਮੇਟਾ AI ਦਾ ਨਿਸ਼ਾਨ ਦਿਖਾਈ ਦੇਵੇਗਾ। ਮੈਂ ਪ੍ਰੈਕਟੀਕਲੀ ਕਰਕੇ ਦਿਖਾਉਣ ਲੱਗਾ ਤੁਹਾਨੂੰ। ਕੋਈ ਵੀ ਪ੍ਰਸ਼ਨ ਦਾ ਉੱਤਰ ਤੁਸੀਂ ਲੱਭਣਾ ਚਾਹੋ, ਦੇਖਣਾ ਚਾਹੋ ਤੇ ਤੁਸੀਂ ਦੇਖ ਸਕਦੇ ਹੋ। ਆਓ ਦੇਖਦੇ ਹਾਂ ਬਈ ਕਿੱਦਾਂ ਕਰ ਸਕਦੇ ਹਾਂ ਆਪਾਂ। ਤੁਹਾਡੇ ਸਾਹਮਣੇ ਮੈਂ WhatsApp ਖੋਲ੍ਹਣ ਲੱਗਾ ਵਾਂ। ਇਹ ਦੇਖੋ, ਮੈਂ WhatsApp ਖੋਲ੍ਹਿਆ, ਸਿੱਧਾ ਦੂਜੀ ਤਰ੍ਹਾਂ ਕਰਕੇ ਦੇਖਦੇ ਹਾਂ। ਇਹ ਦੇਖੋ, WhatsApp ਖੋਲ੍ਹਿਆ ਤੇ ਇਹ ਜਿਹੜਾ ਨਿਸ਼ਾਨ ਹੈ ਤੁਹਾਡੇ ਸਾਹਮਣੇ ਦਿਖਾਈ ਦੇ ਰਿਹਾ, ਇਹ ਜਿਹੜਾ, ਠੀਕ ਹੈ, ਇਹ ਉੱਪਰ ਨਿਸ਼ਾਨ ਹੈਗਾ, ਇਹ ਮੇਟਾ AI ਦਾ ਨਿਸ਼ਾਨ ਹੈ। ਜਦੋਂ ਆਪਾਂ ਇਹਨੂੰ ਦਬਾਵਾਂਗੇ ਤੇ ਇਹ ਖੁੱਲ੍ਹ ਜਾਏਗਾ। ਠੀਕ ਹੈ, ਇਹ ਦੇਖੋ, ਮੇਟਾ AI ਖੁੱਲ੍ਹ ਗਿਆ। ਤੁਸੀਂ ਕੁਝ ਵੀ ਲਿਖਣਾ ਚਾਹੋ, ਮੈਂ ਫਾਰ ਐਗਜ਼ਾਮਪਲ, ਤੁਸੀਂ ਚਾਹੁੰਦੇ ਹੋ ਲਿਖਣਾ ਬਈ ਕਾਰਲ ਮਾਰਕਸ ਕੌਣ ਸੀ, ਲਿਖਦਾ ਹੈ ਅਜੇ ਅੰਗਰੇਜ਼ੀ 'ਚ ਹੀ ਹੈ, Who is Karl Marx? Who is Karl Marx? ਇਹਨੂੰ ਮੈਸੇਜ ਕਰ ਦਿਓ, ਉਸੇ ਵੇਲੇ ਹੀ 1 ਮਿੰਟ 'ਚ ਤੁਹਾਨੂੰ ਪ੍ਰਸ਼ਨ ਦਾ ਉੱਤਰ ਮਿਲ ਜਾਏ। ਇਹ ਨਹੀਂ ਵੀ ਸਿਰਫ ਪੋਲੀਟੀਕਲ ਸਾਇੰਸ, ਜਿਹੜੇ ਮਰਜ਼ੀ ਵਿਸ਼ੇ ਦਾ ਜਿਹੜਾ ਮਰਜ਼ੀ ਕੁਐਸਚਨ ਤੁਸੀਂ ਪੁੱਛਣਾ ਚਾਹੋ, ਇਹਦਾ ਉੱਤਰ ਦੇਵੇਗਾ ਗੂਗਲ। ਜਿਹੜਾ ਕੰਮ ਤੁਸੀਂ ਗੂਗਲ ਕੋਲੋਂ ਲੈਣਾ ਚਾਹੁੰਦੇ ਸੀਗੇ, ਉਹ ਤੁਹਾਨੂੰ ਇਸ ਮੇਟਾ AI ਦੇ ਵਿੱਚੋਂ ਮਿਲੇਗਾ। ਹਰੇਕ ਦੇ WhatsApp ਦੇ ਵਿੱਚ ਹੈਗਾ ਵਾ। ਉਹਦੇ ਬਾਰੇ ਹੋਰ ਜਾਣਕਾਰੀ ਲੈਣੀ ਹੈ, ਕਾਰਲ ਮਾਰਕਸ ਨੂੰ ਦਬਾ ਦਿਓ, ਅੱਗੋਂ ਹੋਰ ਜ਼ਿਆਦਾ ਜਾਣਕਾਰੀ ਉਹਦੀ ਖੁੱਲ੍ਹ ਕੇ ਤੁਹਾਡੇ ਸਾਹਮਣੇ ਆ ਜਾਏਗੀ। ਕਾਰਲ ਮਾਰਕਸ ਨਾਲ ਰਿਲੇਟਡ ਬਾਕੀ ਚੀਜ਼ਾਂ, ਵੀਡੀਓਜ਼, ਜਿੰਨੀ ਮਰਜ਼ੀ ਜਾਣਕਾਰੀ ਲੈ ਸਕਦੇ ਹੋ, ਠੀਕ ਹੈ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਹਰੇਕ ਕੋਈ ਜਗ੍ਹਾ ਮੰਨ ਲਓ ਤੁਸੀਂ ਪੁੱਛਣਾ ਚਾਹੁੰਦੇ ਹੋ, ਹੂ ਵੌਨ, ਕਿਸ ਨੇ ਜਿੱਤਿਆ ਜਿਹੜਾ ਵਾ ICC T20, ICC T20, ਹਾਂ, ICC T20 ਜਿਹੜਾ ਵਾ, ਇਹ ਕਿਸ ਨੇ ਜਿੱਤਿਆ? T20 world cup ਜਿਹੜਾ ਕਿਸ ਨੇ ਜਿੱਤਿਆ? ਇੰਨਾ ਹੀ ਲਿਖ ਦਿਓ, ਕਾਫੀ ਹੈ। ਇਹਦੇ 'ਚ ਇਹਦਾ ਆਨਸਰ ਆ ਜਾਣਾ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਹਰੇਕ ਪ੍ਰਸ਼ਨ ਦਾ ਉੱਤਰ, ਇਹ ਦੇਖੋ, "India won the ICC Men's T20 World Cup in 2024", ਠੀਕ ਹੈ। ਪੂਰੀ ਪੂਰੀ ਜਾਣਕਾਰੀ ਹੈ, 7 ਚ ਕਿਹਨੇ ਜਿੱਤਿਆ ਸੀ, 9 ਚ ਕਿਹਨੇ ਜਿੱਤਿਆ ਸੀ, 10 ਚ ਕਿਹਨੇ ਜਿੱਤਿਆ ਸੀ। ਹਰੇਕ ਵਿਸ਼ੇ ਬਾਰੇ ਪੂਰੀ ਜਾਣਕਾਰੀ ਤੁਹਾਡੇ WhatsApp 'ਚ ਉਪਲਬਧ ਹੈ। ਤੁਸੀਂ ਆਪਣੇ ਫੋਨ ਨੂੰ WhatsApp ਦੇਖੋ ਤੇ ਆਪਣੇ ਗਿਆਨ ਵਧਾਉਣ ਲਈ, ਆਪਣੀ ਜਾਣਕਾਰੀ ਵਧਾਉਣ ਲਈ, GK ਵਧਾਉਣ ਲਈ ਤੁਸੀਂ ਜ਼ਰੂਰ Meta AI ਦੀ ਵਰਤੋਂ ਕਰੋ, ਜਿਹੜਾ ਵੈਸੇ ਗੂਗਲ 'ਚੋਂ ਵੀ ਸਰਚ ਹੋ ਸਕਦਾ, ਪਰ WhatsApp ਦੇ ਵਿੱਚੋਂ ਸਰਚ ਕਰਨਾ ਹੋਰ ਵੀ ਆਸਾਨ ਹੈ। ਸੋ ਦੇਖਦੇ ਰਹੋ Concept Guru AK ਤੇ ਜ਼ਿਆਦਾ ਜਾਣਕਾਰੀ ਇਸੇ ਚੈਨਲ ਤੇ ਮਿਲੇਗੀ। ਪੋਲੀਟੀਕਲ ਸਾਇੰਸ ਨਾਲ ਰਿਲੇਟਡ ਵੀਡੀਓਜ਼ ਜਿਹੜੀਆਂ ਨੇ ਮੈਂ ਰੈਗੂਲਰ ਪਾਉਂਦਾ ਰਹਿੰਦਾ ਵਾਂ। ਸੋ Concept Guru AK channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਜ਼ਰੂਰ ਕਰੋ। Thank you, thank you very much.